ਚਲੋ ਮਾਰੋ। ਹਾਂਜੀ ਮਿੱਤਰ ਪਿਆਰਿਓ, ਆਪਾਂ ਖੜੇ ਆ ਗੁਰਦੁਆਰਾ ਬਾਬਾ ਬੱਗਾ ਸਿੰਘ ਜੀ ਇਹਦੇ ਗਰਾਊਂਡ ਦੇ ਵਿੱਚ। ਸੀਨੀਅਰ ਸਕੰਡਰੀ ਸਿੱਖ ਹੈਰੀਟੇਜ ਪਬਲਿਕ ਸਕੂਲ ਦੀਆਂ ਵਿਦਿਆਰਥਣਾਂ ਨੇ ਖੋ ਖੋ ਦੇ ਗਰਾਊਂਡ ਦੇ ਵਿੱਚ ਸਾਡੇ ਮਾਸਟਰ ਭੰਗੂ ਸਾਹਿਬ ਬੱਚਿਆਂ ਨੂੰ ਖਿਡਾ ਰਹੇ ਨੇ। ਤੇ ਕੱਲਾ ਗੁਰੂ ਘਰ ਹੀ ਨਹੀਂ ਮਿੱਤਰੋ, ਆ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਗੁਰੂ ਘਰ ਬਣਿਆ ਹੋਇਆ ਨਾ, ਗੁਰੂ ਘਰ ਦੇ ਬੈਕ ਸਾਈਡ ਉਧਰਲੇ ਪਾਸੇ ਸਕੂਲ ਬਣਿਆ ਹੋਇਆ ਆ। ਹੁਣ ਇਹਦੀ ਬਾਉਂਡਰੀ ਤਿਆਰ ਹੋਈ ਜਾਂਦੀ ਹੈ ਸਕੂਲ ਦੀ। ਆ ਤੁਸੀਂ ਦੇਖ ਸਕਦੇ ਹੋ ਨਾ, ਸਾਰੇ ਪਾਸੇ ਬਾਉਂਡਰੀ ਤਿਆਰ ਹੁੰਦੀ ਹੈ, ਬੱਚੇ ਖੇਡਦੇ ਨੇ, ਗਰਾਊਂਡ ਬਣ ਰਿਹਾ ਪੂਰਾ ਟੌਪ ਦਾ। ਖੋ ਖੋ ਦਾ ਗਰਾਊਂਡ ਚੱਲੀ ਜਾਂਦਾ, ਵਾਲੀਬਾਲ ਦਾ ਗਰਾਊਂਡ ਆ ਪੂਰਾ ਘੈਂਟ, ਤੇ ਬੱਚੀਆਂ ਖੇਡ ਰਹੀਆਂ ਨੇ। ਬਾਕੀ ਵੱਡੀ ਗੱਲ ਇਹ ਹੈ ਬਾਈ, ਛੋਟੀਆਂ ਛੋਟੀਆਂ ਬੱਚੀਆਂ ਨੇ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੀਆਂ ਬੱਚੀਆਂ ਨੇ ਤੇ ਕੂਕਾਂ ਹੀ ਪੈਂਦੀਆਂ ਨੇ ਮਿੱਤਰੋ। ਤੁਹਾਨੂੰ ਖੇਡ ਦਿਖਾਉਂਦੇ ਆ ਖੇਡ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਆਓ ਪਿਆ, ਓ ਬੱਲੇ, ਓ ਬੱਲੇ ਸ਼ੇਰਾ,
ਜਲਦੀ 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 ਜਲਦੀ।
ਅੱਛਾ ਕਿਆ ਬਾਤ ਹੈ ਓਏ, ਕਿਆ ਬਾਤ ਹੈ। ਸਿੱਖ ਹੈਰੀਟੇਜ ਪਬਲਿਕ ਸਕੂਲ ਦੀਆਂ ਬੱਚੀਆਂ ਨੇ ਬਾਬੇ, ਜਮਾ ਅੱਗ ਹੈ, ਅੱਗ, ਅੱਗ ਦੀ ਨਾਲ ਵਾਂਗੂ ਚੱਲਦੀਆਂ ਨੇ ਕੁੜੀਆਂ। ਕਰੰਟ ਦੇਖ ਕਿੰਨਾ ਭੱਜਦੀਆਂ ਨੇ। ਆਏ ਹਾਏ ਹਾਏ ਹਾਏ, ਬਾਜ ਕੁੜੀਏ, ਆ ਗਈ ਕੁੜੀਏ, ਆ ਗਈ, ਆ ਗਈ, ਆ ਗਈ, ਆ ਗਈ। ਕਿਆ ਬਾਤ ਹੈ। ਆਊਟ। ਖਿੱਚੋ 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 ਖਿੱਚੋ। ਓ ਪਿਆ ਆਊਟ। ਬੱਲੇ ਬੱਲੇ ਬੱਲੇ। ਇਹ ਆ ਬਾਈ, ਇਹ ਕੁੜੀ ਨਹੀਂ ਲਵੇ ਲੱਗਣ ਦਿੰਦੀ, ਬਾਲੀ ਤੇਜ਼ ਆ ਕੁੜੀ ਇਹ। ਇਹ ਆ ਤੇਰੇ ਆ, ਭੱਜ ਕੁੜੀਏ, ਭੱਜ ਕੁੜੀਏ, ਕਰਤੀ ਆਊਟ। ਕਿਆ ਬਾਤ ਹੈ, ਕਿਆ ਬਾਤ ਹੈ, ਕਿੰਨੀ ਪਿਆਰੀ ਖੇਡ ਹੈ।
ਸਾਡੇ ਭੰਗੂ ਸਾਹਿਬ ਦਾ ਵੀ ਦੁੱਗਣਾ ਜ਼ੋਰ ਲੱਗਿਆ ਪਿਆ ਮਿੱਤਰੋ, ਐਂ ਨਹੀਂ ਤਰਾਸ਼ੇ ਜਾਂਦੇ ਹੀਰੇ। ਡੀਪੀ ਨੂੰ ਵੀ ਓਨਾ ਹੀ ਉਦੋਂ ਦੁੱਗਣਾ ਜ਼ੋਰ ਜੀਪੀ ਦਾ ਲੱਗ ਜਾਂਦਾ, ਗਲ ਬਹਿ ਜਾਂਦਾ, ਫੇਰ ਟੀਮਾਂ ਤਿਆਰ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਡੇ ਟੀਚਰ ਸਾਹਿਬਾਨ ਕਿੰਨਾ ਖਾਰੂ ਪਾਉਂਦੇ ਨੇ, ਚੱਕੀ ਤੁਰੇ ਜਾਂਦੇ ਨੇ। ਆਹ ਪਿਆ ਅੱਖ ਬਾਜ ਵਰਗੀ ਐ ਡੀਪੀ ਸਾਹਿਬ ਦੀ। ਬੱਚਿਆਂ ਨੂੰ ਕਹਿ ਕਹਿ ਕੇ ਤਾੜੀਆਂ ਮਰਵਾਉਣੀਆਂ ਪੈਂਦੀਆਂ ਨੇ। ਲੈ ਵੀ ਮਿੱਤਰੋ, ਜਿਹਨੂੰ ਸਾਡੇ ਗੁਰੂ ਘਰ ਦੀ ਇਹ ਟੀਮ ਤੇ ਸਾਡੇ ਇਹ ਟੀਚਰਾਂ ਦਾ ਉਪਰਾਲਾ ਵਧੀਆ ਲੱਗਦਾ ਤੇ ਉਹ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ, ਖਾਸ ਕਰਕੇ ਮੇਰੇ ਪਿੰਡ ਵਾਲੇ ਦਾ। ਉਹ ਬੱਲੇ ਬੱਲੇ ਬੱਲੇ, ਭੰਗੂ ਦਾ ਦੁੱਗਣਾ ਜ਼ੋਰ ਲੱਗਿਆ ਪਿਆ, ਜਿੰਨਾ ਪਲੇਅਰ ਦਾ ਜ਼ੋਰ ਲੱਗਦਾ ਉਦੋਂ ਦੁੱਗਣਾ ਜ਼ੋਰ ਤਾਂ ਡੀਪੀ ਮਾਸਟਰ ਦਾ ਲੱਗੀ ਜਾਂਦਾ। ਆਹ ਛੁਰੀ ਮੈਨੂੰ ਤਾਂ ਉਹ ਕਰਤਾ ਕੰਮ, ਮੈਨੂੰ ਤਾਂ ਐਂ ਲੱਗਦਾ ਸੀ ਵੀ ਇਹ ਛੁਰੀ ਕਿੱਥੇ ਲਵੇ ਲੱਗਣ ਦੇਊ ਕਿਸੇ ਨੂੰ। ਬੱਲੇ ਬੱਲੇ ਬੱਲੇ,
ਜਲਦੀ ਜਲਦੀ, ਖਿੱਚ ਕੇ ਖਿੱਚ ਕੇ ਰੱਖ, ਖਿੱਚ ਕੇ। ਸ਼ਾਬਾਸ਼, ਤੇਜ਼ ਹੋ, ਤੇਜ਼। ਭੱਜ ਕੇ, ਭੱਜ ਕੇ, ਕੋਮਨ ਇਕੱਠੇ ਨਾ ਹੋ। ਚੱਲ ਚੱਲ, ਹਰ ਪੇ ਲਾਣੀ ਆ, ਲਾਣਾ ਲਾਣਾ ਲਾਣਾ।
ਕਿਆ ਬਾਤ ਹੈ,
ਇੱਕ ਮਿੰਟ ਬਾਕੀ ਆ, ਇੱਕ ਮਿੰਟ ਰਹਿ ਗਿਆ। ਖਿੱਚ ਕੇ ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ। ਓਮਨ ਸਾੜੀ ਸਿਰੇ ਜਾਇਆ ਕਰ, ਓਮਨ ਸਿਰੇ ਜਾਇਆ ਕਰ ਹੈ, ਠੀਕ ਹੈ। ਓਏ ਸਾਹਮਣੇ ਕਵਰ ਕਰਨਾ ਸੀ ਆ, ਕਵਰ ਕਰਕੇ ਲੈ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼।
ਆਊਟ।
ਸੁਸਤ ਕਿਉਂ ਖੜਿਆ? ਸੁਸਤ ਨਹੀਂ ਕਰਨਾ। ਚੱਲ ਚੱਲ, ਦੂਜੀ ਬੰਨੇ ਤਿਆਰ ਹੋ। ਸ਼ਾਬਾਸ਼, ਖਿੱਚ ਕੇ ਰੱਖ, ਖਿੱਚ ਕੇ ਖਿੱਚ ਕੇ। ਚੱਲ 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 ਸ਼ਾਬਾਸ਼। ਹੁਣ ਸਕਿੰਟ ਰਹਿ ਗਏ, ਸਕਿੰਟ ਰਹਿ ਗਏ, ਸਕਿੰਟ। ਸ਼ਾਬਾਸ਼, ਸੈਕਿੰਡ ਬਾਕੀ ਨੇ।
ਉਹ ਕੁਛ ਸਕਿੰਟ ਬਾਕੀ ਰਹਿ ਗਏ, ਕੁਛ ਸਕਿੰਟ ਬਾਕੀ। ਏ ਕੁੜੀਏ, ਆ ਚਾਵਾ। ਇੱਕ ਮੈਚ ਕੰਪਲੀਟ ਹੋ ਗਿਆ ਸਰ। ਜਿੰਨਾ ਬੱਚਿਆਂ ਨੂੰ ਮੁੜਕਾ ਆਇਆ ਉਦੋਂ ਵੱਧ ਪਸੀਨਾ ਤੁਹਾਨੂੰ ਆ ਗਿਆ। ਬਹੁਤ ਮਿਹਨਤ ਕਰਾਉਣਾ ਸਰ, thank you, ਬਹੁਤ ਸਿਰਾ ਕੰਮ ਆ ਤੁਹਾਡਾ, thank you sir.
ਧੰਨਵਾਦ ਜੀ, Okay.